ਅਸੀਂ ਤੋਪਾਂ ਦਾ ਕਿੱਕਰ ਤੇ ਚਾਕੂਆਂ ਨਾਲ ਮੁਕਾਬਲਾ ਕੀਤਾ ਸੀ ਵੀਰ ਜੀ।
ਤੋਪਾਂ ਦਾ ਮੁਕਾਬਲਾ?
ਹਾਂਜੀ ਹਾਂਜੀ, ਆਰਮੀ ਚੜ੍ਹ ਕੇ ਆਈ ਸਾਡੇ ਪਿੰਡ ਤੇ। ਇਹ ਚਾਦਰ ਦੇ ਵਿੱਚ ਗੋਲੀ ਵੱਜ ਕੇ ਪਾਰ ਨਹੀਂ ਹੋਊਗੀ ਜੀ, ਗੋਲੀ ਤਿਲਕ ਕੇ ਪਰਾਂ ਨਿਕਲ ਜੂਗੀ ਜੀ।
ਕਿੰਨਾ ਕੁ ਮਜ਼ਬੂਤ ਹੈ ਜੀ ਇਹ ਲੋਹਾ?
ਫੁੱਲ ਫੁੱਲ ਜੀ, ਚੀਰ ਕੇ ਗੋਲੀ ਬਾਹਰ ਨਹੀਂ ਜਾਊਗੀ। ਜਦੋਂ ਸਾਡੇ ਪਿੰਡੋਂ ਅਸੀਂ ਸਰਦਾਰ ਕੁੱਟ ਕੇ ਕੱਢੇ ਸੀ ਜੀ, ਹਾਂ, ਤਾਂ ਉਹਨੇ ਮੈਨੂੰ ਸਾਰੇ ਬਲ ਸਿਖਾਏ ਹੋਏ ਨੇ। ਸਰੀਰ ਦਾ ਪ੍ਰਯੋਗ ਅਸੀਂ ਕਰਕੇ ਦੇਖ ਰਹੇ 4 ਘੰਟੇ, ਕਾਫੀ ਜ਼ਬਾਨ ਫੱਟੜ ਕਰਾ ਲਏ, ਸੋ ਹੁਣ ਦਿਮਾਗ ਚਲਾਵਾਂਗੇ ਜੀ।
On Air ਦੇਖ ਰਹੇ ਹੋ, ਮੈਂ ਅਨੁਰਾਗ ਸ਼ਰਮਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, 21 ਤਰੀਕ 11 ਵਜੇ ਦਿੱਲੀ ਕੂਚ ਕਰਨ ਦੀ ਗੱਲ ਕਹਿ ਦਿੱਤੀ ਗਈ ਹੈ, ਉਸ ਦੀਆਂ ਤਿਆਰੀਆਂ ਵੀ ਮੁਕੰਮਲ ਹੋ ਰਹੀਆਂ ਨੇ। ਇਧਰਲੇ ਪਾਸੇ ਬਾਈ ਹੋਰਾਂ ਨੇ ਇੱਕ ਐਸਾ ਇੰਤਜ਼ਾਮ ਕੀਤਾ ਜਿਹਨੂੰ ਦੇਖ ਕੇ ਪਤਾ ਲੱਗਦਾ ਹੈ ਕਿ ਹੌਸਲੇ ਵੀ ਇਸੇ ਤਰ੍ਹਾਂ ਮਜ਼ਬੂਤ ਨੇ, ਕਿਉਂਕਿ ਤੁਸੀਂ ਦੇਖਿਆ ਪਹਿਲਾਂ ਕਿਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਕਿਸ ਤਰ੍ਹਾਂ ਛਰਰੇ ਚੱਲੇ ਤੇ ਕਿਸ ਤਰ੍ਹਾਂ ਹੋਰ ਤਸ਼ੱਦਦ ਢਾਏ ਗਏ, ਚਾਹੇ ਡਰੋਨ ਦੇ ਥਰੂ ਵੀ ਗੋਲੇ ਸਿੱਟਣ ਦੀ ਕੋਸ਼ਿਸ਼ ਕੀਤੀ, ਪਰ ਬਾਈ ਹੋਰਾਂ ਨੇ ਐਸਾ ਇੰਤਜ਼ਾਮ ਕਰ ਲਿਆ ਕਿ ਇਸ ਤੇ ਲਿਖਤਾ ਹੈ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੁਸੀਂ ਗੋਲੀਆਂ ਚਲਾਓ ਚਾਹੇ ਗੋਲੇ ਚਲਾਓ, ਅਸੀਂ ਦਿਮਾਗ ਚਲਾਵਾਂਗੇ। ਸੋ ਦਿਮਾਗ ਇੱਥੇ ਦੱਸਿਆ ਜਾ ਰਿਹਾ। ਜਿਹੜੇ ਲੋਕ ਸੋਚਦੇ ਆ ਨਾ ਕਿ ਪੰਜਾਬ ਵਾਲਿਆਂ ਕੋਲ ਦਿਮਾਗ ਘੱਟ ਹੈ, ਉਹ ਦੇਖ ਲੈਣ ਵੀ ਦਿਮਾਗ ਪੂਰਾ ਹੈ, ਔਰ ਦੂਰਬੀਨ ਵੀ ਲਾਤੀ ਤਾਂ ਜੋ ਦੂਰਦਰਸ਼ੀ ਚੀਜ਼ ਨੂੰ ਅਸੀਂ ਦੇਖ ਸਕੀਏ। ਬਾਈ ਕੀ ਨਾਂ ਹੈ, ਕਿਹੜਾ ਪਿੰਡ ਹੈ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਹੈ ਵੀਰ ਜੀ, ਪਿੰਡ ਕਿਸ਼ਨਗੜ੍ਹ, ਜ਼ਿਲ੍ਹਾ ਮਾਨਸਾ। ਜਦੋਂ ਵੀਰ ਜੀ 1949 ਦੇ ਵਿੱਚ ਸਾਡੇ ਪਿੰਡੋਂ ਪੈਪਸੂ ਮੁਜ਼ਾਰਾ ਲਹਿਰ ਉੱਠੀ ਸੀ ਜੀ, ਸਾਡੇ ਪਿੰਡੋਂ ਮਤਲਬ ਸਰਦਾਰਾਂ ਨੂੰ ਅਸੀਂ, ਜਿਹੜੇ ਸਰਦਾਰ ਸਾਥੋਂ ਵੰਡਾਈਆਂ ਲੈਂਦੇ ਸੀ, ਸਾਡੀਆਂ ਜ਼ਮੀਨਾਂ ਨੂੰ ਨੱਪੀ ਬੈਠੇ ਸੀ, ਉਹਨਾਂ ਤੋਂ ਮਤਲਬ ਕਿਸਾਨੀ ਨੂੰ ਬਹਾਲ ਕਰਾਇਆ ਸੀ। ਅਸੀਂ ਤੋਪਾਂ ਦਾ ਕਿੱਕਰ ਤੇ ਚਾਕੂਆਂ ਨਾਲ ਮੁਕਾਬਲਾ ਕੀਤਾ ਸੀ ਵੀਰ ਜੀ।
ਤੋਪਾਂ ਦਾ ਮੁਕਾਬਲਾ?
ਹਾਂਜੀ ਹਾਂਜੀ, ਆਰਮੀ ਚੜ੍ਹ ਕੇ ਆਈ ਸੀ ਸਾਡੇ ਪਿੰਡ ਤੇ।
ਉਹ ਕਿੱਦਾਂ ਕੀਤਾ ਜੀ?
ਉਹ ਉਦਾਂ ਇਹ ਜੁਗਾੜ ਉਦੋਂ ਵਰਤੇ ਗਏ ਸੀ ਵੀਰ ਜੀ। ਉਹ ਸਾਡੇ ਬਜ਼ੁਰਗਾਂ ਦੀ ਸਾਨੂੰ ਗੁੜਤੀ ਦਿੱਤੀ ਹੋਈ ਹੈ, ਉਹ ਅਸੀਂ ਜ਼ਮਾਨਾ ਦੇ ਵਿੱਚ ਸਾਡੇ ਵਿੱਚ ਗੁੜਤੀ ਉਹ ਹੈਗੀ ਹੈ ਜੀ। ਅਸੀਂ ਇਹ ਚਾਦਰ ਬਣਾਈ ਹੈ ਜੀ, ਜਿਹੜੀ ਸਾਡੇ ਪੇਟ ਨੂੰ, ਸਾਡੇ ਸਾਰੇ ਐਸੇ ਨਾਜ਼ੁਕ ਪਾਰਟਾਂ ਨੂੰ ਬਚਾਊਗੀ। ਸੋ ਇਹ ਚਾਦਰ ਦੇ ਵਿੱਚ ਗੋਲੀ ਵੱਜ ਕੇ ਪਾਰ ਨਹੀਂ ਹੋਊਗੀ ਜੀ, ਗੋਲੀ ਤਿਲਕ ਕੇ ਪਰਾਂ ਨਿਕਲ ਜੂਗੀ ਜੀ। ਤੇ ਜਿਹੜਾ ਅਸੀਂ ਆਪਦੇ ਆਪ ਨੂੰ ਸੇਫ ਰੱਖ ਸਕਦੇ ਹਾਂ ਵੀਰ ਜੀ। ਇਹ ਦੁਰਾਬੀਨ ਹੈ, ਇਹ ਦੁਰਾਬੀਨ ਵੀਰ ਜੀ ਸਾਨੂੰ ਦੱਸੂਗੀ ਵੀ ਹੁਣ ਅਥਰੂ ਗੈਸ ਦਾ ਗੋਲਾ ਮਾਰਨਗੇ ਜਾਂ 315 ਦਾ ਫਾਇਰ ਮਾਰਨਗੇ ਜਾਂ 12 ਬੋਰ ਦਾ ਫਾਇਰ ਮਾਰਨਗੇ। ਇਹਦੇ ਉੱਤੇ ਅਸੀਂ ਵੈਬ ਕੈਮਰਾ ਵੀ ਲਾਵਾਂਗੇ ਵੀਰ ਜੀ।
ਅੱਛਾ, ਕੈਮਰਾ ਵੀ ਲਾਓਗੇ, ਮਤਲਬ ਇਹਦੇ ਨਾਲ ਤਾਂ ਤੁਸੀਂ ਦੂਰੋਂ ਦੇਖ ਲਓਗੇ, ਕੈਮਰੇ 'ਚ ਰਿਕਾਰਡ ਕੀ ਕਰੋਗੇ?
ਰਿਕਾਰਡ ਇਹ ਵੀ ਕਿਹੜਾ ਅਸਲਾ ਸਾਡੇ ਤੇ ਵਰਤ ਰਿਹਾ ਜੀ। ਸੋ ਕਈ ਵਾਰੀ ਬੰਦਾ ਮੰਨ ਲਓ ਉੱਤੋਂ ਇਹ ਜਹਾ ਡਰੋਨ ਰਾਹੀਂ ਗੋਲਾ ਸਿੱਟ ਕੇ ਸਾਨੂੰ ਸ਼ਹੀਦ ਕਰ ਦਿੰਦੇ ਆ, ਤਾਂ ਰਿਕਾਰਡਿੰਗ ਸਾਡੇ ਕੋਲੇ ਹੋਊਗੀ ਜੀ। ਸੋ ਇੱਕ ਵੀਰਾ ਹੋਰ ਹੋਊਗਾ ਜਿਹੜਾ ਦੁਰਾਬੀਨ ਤੇ ਕੈਮਰੇ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ, ਚੱਕ ਕੇ ਉਹ ਤੁਹਾਨੂੰ ਮੀਡੀਆ ਨੂੰ ਦੇਊਗਾ ਜੀ।
ਅੱਛਾ, ਇਹ ਜਿਵੇਂ ਸਾਹਮਣੇ ਤੋਂ ਹੈ, ਹੁਣ ਤੁਹਾਡਾ ਇੰਨਾ ਪਾਰਟ ਜਿਹੜਾ ਹੈਗਾ ਉਹ ਖਾਲੀ ਰਹੇਗਾ, ਇਸ ਤੇ ਵੀ ਤਾਂ ਹਮਲਾ ਹੋ ਸਕਦਾ?
ਨਹੀਂ, ਖਾਲੀ ਨਹੀਂ ਰਹੇਗਾ ਵੀਰ ਜੀ। ਆਹ ਦੇਖੋ, ਜਦੋਂ ਦੁਰਾਬੀਨ ਮੈਂ ਦੇਖ ਲਿਆ ਵੀ ਆ ਰਹੀ ਆ ਕੋਈ ਚੀਜ਼, ਤਾਂ ਐਦਾਂ ਰੱਖ ਲੈਣਾ ਜੀ, ਬੈਠ ਜਾਣਾ ਜੀ।
ਅੱਛਾ, ਨੀਚੇ ਬੈਠ ਜਾਣਾ, ਠੀਕ ਹੈ।
ਜੇ ਸਿਰ ਨੂੰ ਆਉਂਦਾ ਜੀ ਉੱਤੋਂ, ਐਦਾਂ ਰੱਖ ਲੈਣਾ ਜੀ।
ਅੱਛਾ, ਸਪਾਟੂ ਜੰਗ ਦੀ ਤਿਆਰੀ ਹੈ ਇਹ ਇੱਕ ਤਰ੍ਹਾਂ ਦੀ, ਕਿਉਂਕਿ ਸਪਾਟੂ ਜਿਹੜੇ ਹੈਗੇ ਉਹ ਇਸੇ ਤਰ੍ਹਾਂ ਕਰਦੇ ਹੁੰਦੇ ਸੀ।
ਹਾਂਜੀ ਹਾਂਜੀ, ਤਿਆਰੀ ਹੈ।
ਉਹਨਾਂ ਦਾ ਜਿਹੜਾ ਇਹ ਜਿਹੜਾ ਢਾਲ ਸੀ ਉਹ ਬੜਾ ਮਜ਼ਬੂਤ ਹੁੰਦਾ ਸੀ ਤੇ ਭਾਲਾ ਬੜਾ ਲੰਬਾ ਹੁੰਦਾ ਸੀ।
ਹਾਂਜੀ ਹਾਂਜੀ
ਪਰ ਖੈਰ ਕਿਸਾਨ ਤਾਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧ ਰਹੇ।
ਤਰੀਕਾ ਬਿਲਕੁਲ ਸ਼ਾਂਤ ਹੈ ਵੀਰ ਜੀ। ਹੋ ਸਕਦਾ ਹੈ ਕੱਲ ਦੀ ਮੀਟਿੰਗ ਬੇਸਿੱਟਾ ਰਹੇ, ਫਿਰ ਆਪਾਂ ਸਰੀਰ ਦਾ ਬਲ ਨਹੀਂ ਪ੍ਰਯੋਗ ਨਹੀਂ ਕਰਨਾ, ਕਿਉਂਕਿ ਸਰੀਰ ਦਾ ਪ੍ਰਯੋਗ ਅਸੀਂ ਕਰਕੇ ਦੇਖ ਲਏ 4 ਘੰਟੇ, ਕਾਫੀ ਜ਼ਬਾਨ ਫੱਟੜ ਕਰਾ ਲਏ। ਸੋ ਹੁਣ ਦਿਮਾਗ ਚਲਾਵਾਂਗੇ ਵੀਰ ਜੀ।
ਇਹ ਦਿਮਾਗ ਦੀ ਪਹਿਲੀ ਉਪਜ ਹੈ, ਹੋਰ ਵੀ ਤਿਆਰੀ ਇਸ ਤਰ੍ਹਾਂ ਦੀ?
ਹੋਰ ਵੀ ਬਹੁਤ ਨੇ ਵੀਰ ਜੀ, ਉਹ ਸੀਕ੍ਰੇਟ ਨੇ।
ਸੀਕ੍ਰੇਟ ਤਾਂ ਰੱਖਣੀ ਜ਼ਰੂਰੀ ਹੈ, ਆਪਾਂ ਜਗ ਜ਼ਾਹਿਰ ਨਹੀਂ ਕਰ ਸਕਦੇ, ਆਪਣੀ ਤਿਆਰੀ ਦੱਸ ਨਹੀਂ ਸਕਦੇ। ਕਿੰਨਾ ਕੁ ਮਜ਼ਬੂਤ ਹੈ ਜੀ ਇਹ ਲੋਹਾ?
ਫੁੱਲ ਫੁੱਲ ਜੀ, ਨੂੰ ਚੀਰ ਕੇ ਗੋਲੀ ਬਾਹਰ ਨਹੀਂ ਜਾਊਗੀ ਜੀ। ਨਾ ਜੀ।
ਅਥਰੂ ਗੈਸ ਜਿਹੜੀ ਹੈ ਉਹ ਤਾਂ ਮਤਲਬ ਨੱਕ 'ਚ, ਅੱਖ 'ਚ ਉਹ ਸਿੱਧਾ ਵੱਜ ਜਾਂਦੀ ਹੈ, ਉਹਦੇ ਲਈ ਕੋਈ ਹੈਲਮਟ ਵਗੈਰਾ ਵੀ ਕਰੋਗੇ?
ਪੋਲੀਥੀਨ ਚੜਾਵਾਂਗੇ ਜੀ ਮਤਲਬ। ਹਾਂ, ਤੇ ਅਥਰੂ ਗੈਸ ਦਾ ਇੱਕ ਹੋਰ ਵੀ ਉਪਾਅ ਹੈਗਾ ਜੀ, ਜਦੋਂ ਉਹ ਮਾਰਦੇ ਆ ਕੁਝ ਸਕਿੰਟਾਂ ਲਈ ਲੰਮੇ ਪੈ ਜਾਓ, ਜਦੋਂ ਧੂੰਆਂ ਉੱਪਰ ਉੱਠ ਗਿਆ ਫਿਰ ਖੜੇ ਹੋ ਜਾਓ, ਅਥਰੂ ਗੈਸ ਦਾ ਕੋਈ ਅਸਰ ਨਹੀਂ ਜੀ।
ਪੂਰੀ ਤੁਸੀਂ ਮੈਨੂੰ ਲੱਗਦਾ PhD ਕਰ ਲਈ 2-3 ਦਿਨਾਂ ਦੇ ਵਿੱਚ, ਪੂਰੀ ਇੱਕ ਇੱਕ ਚੀਜ਼ ਦੀ ਜਾਣਕਾਰੀ ਹਾਸਲ ਕਰ ਲਈ।
ਕਿਉਂਕਿ ਮੇਰਾ ਬਾਪੂ ਜੀ PhD ਹੈ, ਕਿਉਂਕਿ ਸਰਦਾਰਾਂ ਦੇ ਵਿੱਚ ਮੇਰੇ ਬਾਪੂ ਦਾ ਬਹੁਤ ਯੋਗਦਾਨ ਹੈ। ਜਦੋਂ ਸਾਡੇ ਪਿੰਡੋਂ ਅਸੀਂ ਸਰਦਾਰ ਕੁੱਟ ਕੇ ਕੱਢੇ ਸੀ ਜੀ, ਹਾਂ, ਤਾਂ ਉਹਨੇ ਮੈਨੂੰ ਸਾਰੇ ਬਲ ਸਿਖਾਏ ਹੋਏ ਨੇ।
ਅੱਛਾ, ਉਹ ਗੁਣ ਵਰਤ ਰਹੇ ਹੋ?
ਵਰਤ ਰਹੇ ਹਾਂ ਜੀ। ਹਾਂਜੀ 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 ਵੀਰ ਜੀ।
ਇਹ ਕਿੰਨੇ ਕੁ ਬਣਾਓਗੇ? ਕਿਸਾਨ ਆਗੂਆਂ ਨਾਲ ਗੱਲਬਾਤ ਹੋਈ ਹੈ ਕਿ ਜਥੇਬੰਦੀਆਂ ਕਹਿੰਦੀਆਂ ਵੀ ਇਦਾਂ ਦੇ ਬਣਾ ਲਓ?
ਹਜੇ ਗੱਲ ਆਗੂਆਂ ਨਾਲ ਨਹੀਂ ਹੋਈ ਜੀ। ਸੋ ਇਹ ਤੋਂ ਇੱਕ ਆਪਾਂ ਦਿਖਾ ਰਹੇ ਹਾਂ ਜੀ ਕਿਸਾਨਾਂ ਨੂੰ ਵੀ ਆਪਾਂ ਐਦਾਂ ਵੀ ਆਪਣਾ ਬਚਾਅ ਕਰ ਸਕਦੇ ਹਾਂ ਜੀ।
ਬਣਾਓਗੇ ਇਹਨਾਂ ਨੂੰ?
ਬਿਲਕੁਲ ਜੀ, ਜੇ ਆਗੂ ਕਹਿਣਗੇ ਬਣਾਵਾਂਗੇ ਜੀ।
ਸੋ ਬੜੀ ਮਜ਼ਬੂਤ ਤਿਆਰੀ ਹੈ। ਇਹ ਤਿਆਰੀ ਲੜਨ ਦੀ ਨਹੀਂ ਹੈ, ਇਹ ਤਿਆਰੀ ਬਚਣ ਦੀ ਹੈ। ਇਹ ਸਪਸ਼ਟ ਹੋ ਰਿਹਾ ਕਿ ਤਿਆਰੀ ਬਚਣ ਦੀ ਕੀਤੀ ਹੋਈ ਹੈ ਵੀ ਜਦੋਂ ਸਾਡੇ ਕੋਈ ਸੱਟ ਵੱਜਣ ਲੱਗੇ ਅਸੀਂ ਇਸ ਦਾ ਇਸਤੇਮਾਲ ਕਰ ਲਈਏ, ਕਿਉਂਕਿ ਜਾਨ ਤੋਂ ਵੱਧ ਕੋਈ ਚੀਜ਼ ਨਹੀਂ ਹੁੰਦੀ ਤੇ ਫਿਰ ਅੰਦੋਲਨ ਤੋਂ ਵੱਧ ਵੀ ਕੋਈ ਚੀਜ਼ ਨਹੀਂ ਹੈ। ਅੰਦੋਲਨ ਵੀ ਕਰਨਾ, ਸ਼ਾਂਤਮਈ ਵੀ ਰਹਿਣਾ ਤੇ ਆਪਣੇ ਆਪ ਨੂੰ ਬਚਾਉਣਾ ਵੀ ਹੈ। ਸਾਰਾ ਕੁਝ ਦੇਖਦੇ ਹੋਏ ਬਾਈ ਹੋਰਾਂ ਨੇ ਇਹ ਬੜਾ ਮਜ਼ਬੂਤ ਜੁਗਾੜ ਜਿਹੜਾ ਹੈ ਬਣਾ ਲਿੱਤਾ ਹੈ। ਇਹ ਪੈਰਾਂ ਤੋਂ ਲੈ ਕੇ ਸਿਰ ਤੱਕ ਸਾਰਾ ਕੁਝ ਕਵਰ ਕਰ ਲੂਗਾ, ਬਸ ਤੁਹਾਡੀ ਫੁਰਤੀ ਹੋਣੀ ਚਾਹੀਦੀ ਹੈ, ਦੂਰਬੀਨ ਤੁਹਾਨੂੰ ਦੱਸੂਗੀ ਪਰਲੇ ਪਾਸੋਂ ਕੀ ਆਉਣ ਵਾਲਾ। ਸੋ ਉਸ ਤਰ੍ਹਾਂ ਸਾਰੀ ਤਿਆਰੀ ਜਿਹੜੀ ਹੈ ਬਾਈ ਹੋਰਾਂ ਨੇ ਕਰ ਲਈ ਹੈ। ਹੁਣ ਜੇਕਰ ਮੀਟਿੰਗ ਸਾਰਥਕ ਨਹੀਂ ਨਿਕਲਦੀ ਤੇ ਦਿੱਲੀ ਦੀ ਤਿਆਰੀ ਹੈ?
ਹਾਂਜੀ ਬਿਲਕੁਲ ਸਰ, ਬਿਲਕੁਲ। ਹਾਂਜੀ ਬਿਲਕੁਲ ਸਰ, ਬਿਲਕੁਲ ਤਿਆਰੀ ਹੈ ਜੀ।
ਸੋ ਇਸ ਤਰ੍ਹਾਂ ਦੀਆਂ ਤਿਆਰੀਆਂ ਜਦੋਂ ਕਿਸਾਨ ਕਰ ਰਿਹਾ ਹੈ ਤੇ ਫਿਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇਹਨਾਂ ਦੇ ਹੌਸਲੇ ਕਿੰਨੇ ਬੁਲੰਦ ਹੈ। ਚਾਹੇ ਇੱਥੇ ਬਜ਼ੁਰਗ ਨੇ, ਨੌਜਵਾਨ ਹੈ, ਬੱਚੇ ਹੈ, ਹਰ ਬੰਦਾ ਆਪਣੇ ਵੱਲੋਂ ਪੂਰਾ ਯੋਗਦਾਨ ਪਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਔਰ ਕੋਸ਼ਿਸ਼ਾਂ ਇਸ ਤਰ੍ਹਾਂ ਦੀ ਕੀਤੀਆਂ ਜਾ ਰਹੀਆਂ ਕਿ ਦਿਮਾਗ ਜਿਹੜਾ ਹੈ ਪੂਰਨ ਤੌਰ ਦੇ ਉੱਤੇ ਇਸਤੇਮਾਲ ਕੀਤਾ ਜਾਏਗਾ। ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨਾਂ ਵੱਲੋਂ ਇਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਆ ਜਿੱਥੇ ਕਿ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਿਆ ਜਾਵੇ, ਪਰ ਆਪਣੀ ਜਾਨ ਵੀ ਬਚਾਣੀ ਹੈ, ਕਿਉਂਕਿ ਜਾਨ ਤੋਂ ਵੱਧ ਕੁਝ ਵੀ ਕੀਮਤੀ ਨਹੀਂ ਹੁੰਦਾ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ, On Air ਲਈ ਗਰਾਊਂਡ ਜ਼ੀਰੋ ਸ਼ੰਭੂ ਬਾਰਡਰ ਤੋਂ।